America ਤੋਂ ਡਿਪੋਰਟ ਹੋ ਕੇ ਤੀਸਰਾ ਜਹਾਜ਼ ਅੱਜ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਚੁੱਕਾ ਹੈ। ਤਾਂ ਇਸ ਵੇਲੇ ਜਿਹੜਾ ਹੈ ਉਹਨਾਂ ਦੀ ਇਮੀਗ੍ਰੇਸ਼ਨ ਤੋਂ ਬਾਅਦ ਨੌਜਵਾਨਾਂ ਨੂੰ ਬਾਹਰ ਕੱਢਣ ਦੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ। ਔਰ ਦੱਸਣਾ ਚਾਹਾਂਗੇ ਕਿ ਤੀਸਰਾ ਐਸਾ ਜਹਾਜ਼ ਹੈ ਜੋ ਕਿ ਟਰੰਪ ਸਰਕਾਰ ਦੇ ਵਿੱਚ ਜਿਹੜਾ ਹੈ ਅਮਰੀਕੀ ਧਰਤੀ ਤੋਂ ਉੱਡਿਆ ਤੇ ਅੰਮ੍ਰਿਤਸਰ ਪਹੁੰਚਿਆ। ਦੱਸਣਾ ਚਾਹਾਂਗੇ ਕਿ ਅਮਰੀਕਾ ਦੀ ਸਰਕਾਰ ਦੇ ਵਿੱਚ ਜਦੋਂ ਡੋਨਲਡ ਟਰੰਪ ਆਉਂਦੇ ਨੇ, ਉਹਨਾਂ ਵੱਲੋਂ ਐਲਾਨ ਕੀਤਾ ਜਾਂਦਾ ਹੈ ਕਿ ਜਦੋਂ ਉਹ ਪ੍ਰੈਜ਼ੀਡੈਂਟ ਬਣਨਗੇ ਤੇ ਸਭ ਤੋਂ ਪਹਿਲੇ ਇਲੀਗਲ ਮਾਈਗ੍ਰੈਂਟਸ ਨੇ ਉਹਨਾਂ ਨੂੰ ਭੇਜਿਆ ਜਾਏਗਾ, ਤਾਂ ਉਹਦੇ ਵਿੱਚ ਸ਼ੁਰੂਆਤ ਜਿਹੜੀ ਹੈ ਭਾਰਤ ਤੋਂ ਕੀਤੀ ਗਈ ਹੈ। ਏਅਰਪੋਰਟ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਲਗਾਤਾਰ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਸੁਰੱਖਿਆ ਦਾ ਕੜਾ ਪਹਿਰਾ ਹੈ, ਤਾਂ ਦੂਸਰੇ ਪਾਸੇ ਜਿਹੜਾ ਹੈ ਇਮੀਗ੍ਰੇਸ਼ਨ ਦਾ ਪ੍ਰੋਸੈਸ ਸਾਰਾ ਕਰਨ ਤੋਂ ਬਾਅਦ ਨੌਜਵਾਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਔਰ ਸਭ ਤੋਂ ਪਹਿਲੇ ਕਿਉਂਕਿ ਏਅਰਪੋਰਟ ਦੀ ਅਗਰ ਗੱਲ ਕਰੀਏ ਤਾਂ ਵਾਰੀ ਸਭ ਤੋਂ ਪਹਿਲੇ ਪੰਜਾਬ ਦੇ ਲੋਕਾਂ ਦੀ ਆਉਂਦੀ ਹੈ, ਤਾਂ ਇਸ ਵਾਰ ਪੰਜਾਬ ਦੇ ਨੌਜਵਾਨਾਂ ਦੀ ਗਿਣਤੀ ਘੱਟ ਹੈ। ਇਕੱਤੀ ਨੌਜਵਾਨ ਜਿਹੜੇ ਨੇ ਉਹ ਇਸ ਵੇਲੇ ਪੰਜਾਬ ਦੇ ਨੇ ਇਸ ਦੇ ਵਿੱਚ, ਔਰ ਚੁਤਾਲੀ ਜਿਹੜੇ ਹਰਿਆਣੇ ਦੇ ਨੇ, ਔਰ ਗੁਜਰਾਤ ਦੇ ਜਿਹੜੇ ਨੇ ਉਹ ਤੇਤੀ ਨੌਜਵਾਨ ਜਿਹੜੇ ਨੇ ਇਹਦੇ ਵਿੱਚ ਨੇ, ਇੱਕ ਹਿਮਾਚਲ, ਇੱਕ ਉੱਤਰਾਖੰਡ ਤੇ ਦੋ ਯੂਪੀ ਦੇ ਨੇ। ਦੱਸਣਾ ਚਾਹਾਂਗੇ ਇਸ ਵਾਰ ਜਿਹੜਾ ਤੀਸਰਾ ਜਹਾਜ਼ ਆਇਆ ਹੈ ਇਸ ਦੇ ਵਿੱਚ ਕੁਝ ਔਰਤਾਂ ਵੀ ਸ਼ਾਮਲ ਨੇ, ਜਿਹਦੇ ਵਿੱਚ ਕਿ ਖਾਸ ਕਰਕੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਇੱਕ ਪਿੰਡ ਦੀ ਔਰਤ ਹੈ ਜੋ ਕਿ ਇਸ ਬੱਤੀ ਸਾਲ ਦੀ ਉਸ ਦੀ ਉਮਰ ਦੱਸੀ ਜਾ ਰਹੀ ਹੈ, ਤਾਂ ਉਹ ਜਿਹੜਾ ਹੈ ਉੱਥੋਂ ਵੀ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਏਅਰਪੋਰਟ ਦੀ ਤਸਵੀਰ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਜਿਹੜਾ ਹੈ ਉਹਨਾਂ ਨੂੰ ਇੱਥੋਂ ਦੀ ਰਵਾਨਾ ਕੀਤਾ ਜਾ ਰਿਹਾ ਹੈ, ਔਰ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਉਹਨਾਂ ਨੇ ਜਾਣਾ ਹੈ ਉੱਥੋਂ ਦੀਆਂ ਗੱਡੀਆਂ ਦੇ ਵਿੱਚ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ। ਦੱਸਣਾ ਚਾਹਾਂਗੇ ਕਿ ਡੋਨਲਡ ਟਰੰਪ ਸਰਕਾਰ ਦਾ ਤੀਸਰਾ ਜਿਹੜਾ ਜਹਾਜ਼ ਹੈ ਉਹ ਉਹ ਅੰਮ੍ਰਿਤਸਰ ਵਿੱਚ ਅੱਜ ਕੱਲ੍ਹ ਲੈਂਡ ਹੋਇਆ, ਔਰ ਅੱਜ ਇਸ ਵੇਲੇ ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਚੁੱਕਾ ਹੈ ਤਾਂ ਉਸ ਤੋਂ ਬਾਅਦ ਜਿਹੜਾ ਹੈ ਹੁਣ ਪ੍ਰਕਿਰਿਆ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਨੌਜਵਾਨਾਂ ਨੂੰ ਬਾਹਰ ਕੱਢਣ ਦਾ ਕੰਮ ਇੱਥੇ ਕੀਤਾ ਜਾ ਰਿਹਾ ਹੈ। ਤਾਂ ਜ਼ੂਮ ਕਰਕੇ ਤਸਵੀਰ ਤੁਹਾਨੂੰ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਕਾਫੀ ਪਿੱਛੇ ਰੱਖਿਆ ਗਿਆ ਹੈ, ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਲੇਕਿਨ ਇੱਥੋਂ ਜਿਹੜਾ ਹੈ ਤੁਸੀਂ ਜਿਹੜੀ ਗੱਡੀਆਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ, ਇਹਨਾਂ ਗੱਡੀਆਂ ਰਾਹੀਂ ਜਿਹੜਾ ਵੀ ਨੌਜਵਾਨ ਜਿਸ ਇਲਾਕੇ ਦਾ ਹੈ ਉਸ ਨੂੰ ਉੱਥੇ ਭੇਜਿਆ ਜਾ ਰਿਹਾ ਹੈ, ਤੇ ਲਗਾਤਾਰ ਗੱਡੀਆਂ ਇੱਥੋਂ ਦੀ ਜਾ ਰਹੀਆਂ ਨੇ ਔਰ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ। ਦੱਸਣਾ ਚਾਹਾਂਗੇ ਕਿ ਯੂ ਐਸ ਆਰਮੀ ਦਾ ਜਿਹੜਾ ਖਾਸ ਜਹਾਜ਼ ਹੈ ਉਹ ਅੱਜ ਜਿਹੜਾ ਹੈ ਇਹਨਾਂ ਨੂੰ ਕੱਲ੍ਹ ਬੀਤੀ ਰਾਤ ਛੱਡ ਕੇ ਗਿਆ, ਔਰ ਅੱਜ ਸਵੇਰੇ ਜਿਹੜਾ ਤੜਕਸਾਰ ਇਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਘਰਾਂ 'ਚ ਵਾਪਸ ਭੇਜਿਆ ਜਾ ਰਿਹਾ ਹੈ। ਇੱਕ ਵਾਰ ਫਿਰ ਤੁਹਾਨੂੰ ਸਾਰੀ ਡਿਟੇਲ ਸਾਂਝੀ ਕਰ ਰਹੇ ਹਾਂ ਕਿ ਇਕੱਤੀ ਨੌਜਵਾਨ ਇਸ ਵਾਰ ਪੰਜਾਬ ਦੇ ਨੇ ਔਰ ਇਸ ਦੇ ਵਿੱਚ ਕੁਝ ਔਰਤਾਂ ਵੀ ਸ਼ਾਮਲ ਨੇ। ਇਸ ਤੋਂ ਇਲਾਵਾ ਹਰਿਆਣੇ ਦੇ ਜਿਹੜੇ ਨੇ ਚੁਤਾਲੀ ਨੌਜਵਾਨ ਨੇ, ਗੁਜਰਾਤ ਦੇ ਤੇਤੀ, ਹਿਮਾਚਲ ਦਾ ਇੱਕ, ਉੱਤਰਾਖੰਡ ਦਾ ਇੱਕ ਤੇ ਉੱਤਰ ਪ੍ਰਦੇਸ਼ ਦੇ ਦੋ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਭੇਜਿਆ ਜਾ ਰਿਹਾ। ਸਭ ਤੋਂ ਵੱਡੀ ਗੱਲ ਹੈ ਕਿ ਸਾਰੇ ਡੰਕੀ ਲਗਾ ਕੇ ਗਏ ਸੀ, ਔਰ ਡੰਕੀ ਦੇ ਵਿੱਚ ਘੱਟੋ ਘੱਟ ਪੰਜਾਹ ਪੰਜਾਹ ਲੱਖ ਰੁਪਈਆ ਹਰ ਇੱਕ ਪਰਿਵਾਰ ਵੱਲੋਂ ਜਿਹੜਾ ਹੈ ਉਹ ਦਿੱਤਾ ਗਿਆ। ਔਰ ਉਸ ਤੋਂ ਬਾਅਦ ਇਸ ਵੇਲੇ ਏਅਰਪੋਰਟ ਤੇ ਤੁਸੀਂ ਦੇਖੋ ਕਿ ਪਰਿਵਾਰਕ ਮੈਂਬਰ ਵੀ ਉਡੀਕ ਕਰ ਰਹੇ ਨੇ ਔਰ ਇੱਕੋ ਗੱਲ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਜਿਹੜੇ ਉਹ ਘਰ ਪਹੁੰਚ ਸਕਣ। ਤਾਂ ਇਹ ਤਸਵੀਰ ਅੰਮ੍ਰਿਤਸਰ ਦੇ ਏਅਰਪੋਰਟ ਦੀ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋ ਕਿ ਐਸਜੀਪੀਸੀ ਵੱਲੋਂ ਇਸ ਵਾਰ ਪਰਿਵਾਰਕ ਮੈਂਬਰਾਂ ਵਾਸਤੇ ਖਾਸ ਲੰਗਰ ਦਾ ਇੰਤਜ਼ਾਮ ਵੀ ਕੀਤਾ ਗਿਆ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਇਸ ਕਰਕੇ ਸਰਕਾਰੀ ਪੱਧਰ ਤੇ ਨਹੀਂ, ਇਸ ਵਾਰ ਧਾਰਮਿਕ ਪੱਧਰ ਤੇ ਅਗਰ ਗੱਲ ਕੀਤੀ ਜਾਵੇ ਤਾਂ ਇੰਤਜ਼ਾਮਾਤ ਕੀਤੇ ਗਏ। ਤੁਸੀਂ ਦੇਖੋ ਕਿ ਜਦੋਂ ਪਰਿਵਾਰਕ ਮੈਂਬਰ ਆਏ ਜਾਂ ਉਹਨਾਂ ਦੇ ਹੋਰ ਵੀ ਜਿਹੜੇ ਸਗੇ ਸੰਬੰਧੀ ਸੀ, ਉਹਨਾਂ ਨੂੰ ਇੱਥੇ ਲੰਗਰ ਵੀ ਛਕਾਇਆ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਐਸਜੀਪੀਸੀ ਦੀ ਇੱਕ ਖਾਸ ਟੀਮ ਜਿਹੜੀ ਹੈ ਉਹ ਅੱਜ ਇਸ ਜਗ੍ਹਾ ਤੇ ਪਹੁੰਚੀ ਔਰ ਤੁਸੀਂ ਦੇਖੋ ਕਿ ਬਕਾਇਦਾ ਤੌਰ ਤੇ ਉਹਨਾਂ ਵੱਲੋਂ ਇੰਤਜ਼ਾਮ ਕਰਾਇਆ ਜਾ ਰਿਹਾ। ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਜਿਹੜੇ ਨਜ਼ਦੀਕੀ ਨੇ, ਉਹਨਾਂ ਨੂੰ ਇੱਥੇ ਖਾਸ ਇੰਤਜ਼ਾਮਾਤ ਕੀਤੇ ਗਏ ਔਰ ਲੰਗਰ ਦਾ ਸਾਰਾ ਅਰੇਂਜਮੈਂਟ ਕਰਕੇ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਇੱਥੋਂ ਦੀ ਭੇਜਿਆ ਗਿਆ। ਤਾਂ ਕੁਝ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਕਿ ਐਸਜੀਪੀਸੀ ਵੱਲੋਂ ਇੱਥੇ ਆਏ ਨੇ। ਸਰ, ਕੀ ਇੰਤਜ਼ਾਮਾਤ ਕੀਤੇ ਗਏ ਅੱਜ ਖਾਸ ਤੌਰ ਦੇ ਉੱਤੇ ਜਿਹੜੇ ਅੱਜ ਨੌਜਵਾਨ ਆਏ ਸੀ ਉਹਨਾਂ ਨੂੰ ਵਾਪਸ ਭੇਜਣ ਵਾਸਤੇ?
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੇ ਆਦੇਸ਼ਾਂ ਦੇ ਉੱਤੇ ਉਹਨਾਂ ਨੇ ਇੱਥੋਂ ਏਅਰਪੋਰਟ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਿਜਾਣ ਵਾਸਤੇ ਟਰਾਂਸਪੋਰਟ ਦਾ ਪ੍ਰਬੰਧ ਕੀਤਾ ਗਿਆ। ਉੱਥੇ ਰਿਹਾਇਸ਼ ਦਾ ਪ੍ਰਬੰਧ ਹੈ। ਜੇ ਕੋਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਣਾ ਚਾਹੁੰਦਾ, ਜਿਹੜੇ ਉਹਨਾਂ ਨੂੰ ਪਰਿਵਾਰਕ ਮੈਂਬਰ ਲੈਣ ਆਏ ਨੇ, ਉਹ ਜਿਹੜੇ ਆ ਰਹੇ ਨੇ ਯਾਤਰੂ, ਜੇ ਉਹ ਜਾਣਾ ਚਾਹੁੰਦੇ ਨੇ ਤੇ ਉਹਨਾਂ ਵਾਸਤੇ ਰਿਹਾਇਸ਼ ਦਾ ਪ੍ਰਬੰਧ ਹੈ। ਤੇ ਇਸ ਤੋਂ ਇਲਾਵਾ ਜੇ ਉਹ ਆਪਣੇ ਘਰਾਂ ਤੱਕ ਜਾਣਾ ਚਾਹੁੰਦੇ ਨੇ, ਉਹ ਵੀ ਟਰਾਂਸਪੋਰਟ ਦਾ ਪ੍ਰਬੰਧ ਜਿਹੜਾ ਹੈ ਉਹ ਐਸ ਜੀ ਪੀ ਸੀ ਵੱਲੋਂ ਜਿਹੜਾ ਉਹ ਕੀਤਾ ਗਿਆ ਵਾ।
ਕਿਸੇ ਵੀ ਸਟੇਟ ਦਾ ਹੋਵੇ ਉੱਥੇ ਭੇਜਿਆ ਜਾ ਰਿਹਾ?
ਕਿਸੇ ਵੀ ਜੀ, ਕਿਸੇ ਵੀ ਸਟੇਟ ਦਾ ਹੋਵੇਗਾ, ਉਹਨੂੰ ਉਹਦੇ ਘਰ ਪਹੁੰਚਾਉਣ ਵਾਸਤੇ ਜਿਹੜਾ ਟਰਾਂਸਪੋਰਟ ਦਾ ਪ੍ਰਬੰਧ ਵੀ ਹੈ ਉਹ ਐਸ ਜੀ ਪੀ ਸੀ ਵੱਲੋਂ ਤਿਆਰ ਬਰ ਤਿਆਰ ਹੈ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇੱਕ ਚੰਗਾ ਉਪਰਾਲਾ ਵੇਖਣ ਨੂੰ ਮਿਲ ਰਿਹਾ ਹੈ ਕਿ ਜਿੱਥੇ ਤੁਸੀਂ ਦੇਖੋ ਕਿ ਕਿਉਂਕਿ ਸਵੇਰ ਤੱਕ ਕਾਫੀ ਸਮਾਂ ਰਹਿਣਾ ਹੈ, ਵਿਮਾਨ ਜਿਹੜਾ ਹੈ ਲੈਂਡ ਹੋਇਆ, ਉਸ ਤੋਂ ਬਾਅਦ ਇੱਕ ਇੱਕ ਕਰਕੇ ਨੌਜਵਾਨਾਂ ਨੂੰ ਭੇਜਿਆ ਜਾ ਰਿਹਾ ਹੈ। ਤਾਂ ਉਸ ਦੇ ਪਾਸੇ ਜਿਹੜੇ ਇੱਥੇ ਜਿਹੜੇ ਲੋਕ ਪਹੁੰਚੇ ਨੇ ਉਹ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੇ ਨੇ ਕਿ ਲੰਗਰ ਲਗਾਏ ਗਏ ਔਰ ਇੱਕ ਸੁਨੇਹਾ ਦਿੱਤਾ ਗਿਆ ਕਿ ਪੰਜਾਬੀ ਆਓ ਭਗਤ ਕਰਨ ਵਾਸਤੇ ਸਭ ਤੋਂ ਅੱਗੇ ਹੁੰਦੇ ਨੇ। ਦੱਸਣਾ ਚਾਹਾਂਗੇ ਕਿ ਤਿੰਨ ਫਲਾਈਟਾਂ ਜਿਹੜੀਆਂ ਨੇ ਉਹ ਅੱਜ ਤੱਕਨ ਪੰਜਾਬ ਦੀ ਧਰਤੀ ਤੇ ਉਤਰੀਆਂ, ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਏਅਰਪੋਰਟ ਤੇ ਫਲਾਈਟਾਂ ਉਤਰੀਆਂ, ਜਿਸ ਦੇ ਵਿੱਚ ਕੀ ਪਹਿਲੀ ਫਲਾਈਟ 'ਚ ਵੀ ਪੰਜਾਬੀ ਸੀ, ਦੂਸਰੇ 'ਚ ਵੀ, ਤੀਸਰੇ 'ਚ ਵੀ। ਔਰ ਸਭ ਤੋਂ ਵੱਡਾ ਸਵਾਲ, ਬਹੁਤ ਜ਼ਿਆਦਾ ਸਿਆਸਤ ਗਰਮਾਈ ਕਿ ਆਖਿਰਕਾਰ ਅੰਮ੍ਰਿਤਸਰ ਵਕਨ ਦੇ ਧਾਰਮਿਕ ਸ਼ਹਿਰ ਨੂੰ ਇੱਕ ਡਿਪੋਰਟ ਕਰਨ ਦਾ ਸੈਂਟਰ ਕਿਉਂ ਬਣਾਇਆ ਗਿਆ। ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋਏ ਸਨ, ਪਰ ਹੁਣ ਜਿਹੜਾ ਹੈ ਤਿੰਨ ਫਲਾਈਟਾਂ ਤੋਂ ਬਾਅਦ ਜਿਹੜਾ ਹੈ ਹੁਣ ਜਿਹੜਾ ਕੰਮ ਲਗਾਤਾਰ, ਤੁਸੀਂ ਗੱਡੀਆਂ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ। ਤੁਸੀਂ ਵੇਖੋ ਕਿ ਇਹਨਾਂ ਗੱਡੀਆਂ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਜਾਂਦੇ ਨਜ਼ਰ ਆ ਰਹੇ ਨੇ ਔਰ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਨੇ, ਸਾਰੇ ਅਫਸਰ ਸਾਹਿਬਾਨ ਜਿਹੜੇ ਨੇ ਮੌਜੂਦ ਨੇ ਔਰ ਇਹਨਾਂ ਗੱਡੀਆਂ ਦੇ ਵਿੱਚ ਹੀ ਨੌਜਵਾਨਾਂ ਨੂੰ ਵਾਪਸ ਭੇਜਣ ਦਾ ਕੰਮ ਕੀਤਾ ਜਾ ਰਿਹਾ ਹੈ। ਔਰ ਇਸ ਤੇ ਨਿੱਜੀ ਤੌਰ ਦੇ ਉੱਤੇ ਬੱਸ ਵੀ ਜਿਹੜੀ ਐਸਜੀਪੀਸੀ ਵੱਲੋਂ ਲਗਾਈ ਗਈ ਹੈ ਕਿ ਜਿਹੜੇ ਲੋਕ ਜਿਹੜੇ ਬਾਹਰਲੀ ਸਟੇਟਾਂ ਦੇ ਨੇ ਜਾਂ ਹੋਰ ਕਿਤੇ ਪਾਸਿਓਂ ਆ ਰਹੇ ਨੇ, ਉਹ ਸ਼੍ਰੀ ਹਰਿਮੰਦਰ ਸਾਹਿਬ ਅਗਰ ਜਾਣਾ ਚਾਹੁੰਦੇ ਨੇ ਤਾਂ ਇਸ ਬੱਸ ਰਾਹੀਂ ਉਹ ਜਾ ਸਕਦੇ ਨੇ ਤੇ ਉਹਨਾਂ ਵਾਸਤੇ ਫ੍ਰੀ ਸੁਵਿਧਾ ਦਿੱਤੀ ਗਈ, ਜਿੱਥੇ ਕਿ ਲੰਗਰ ਦੀ ਸੁਵਿਧਾ ਦਿੱਤੀ ਗਈ ਤੇ ਦੂਜੇ ਪਾਸੇ ਜਿਹੜਾ ਹੈ ਇਹ ਬੱਸ ਦੀ ਸੁਵਿਧਾ ਵੀ ਦਿੱਤੀ ਗਈ ਹੈ। ਦੱਸਣਾ ਚਾਹਾਂਗੇ ਕਿ ਪੰਜਾਬੀ ਜਿਹੜੇ ਨੇ ਲੱਖਾਂ ਰੁਪਈਏ ਲਾ ਕੇ ਪੰਜਾਬੀ ਜਿਹੜੇ ਨੇ ਉਹ ਗਏ ਸੀ, America ਦੀ ਧਰਤੀ ਤੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਲੇਕਿਨ ਉਹਨਾਂ ਨੂੰ ਪਹਿਲੇ ਗ੍ਰਿਫਤਾਰ ਕਰ ਲਿੱਤਾ ਗਿਆ। ਔਰ ਸੁਰੱਖਿਆ ਵਿਵਸਥਾ ਦੀ ਤਸਵੀਰ ਵੀ ਤੁਸੀਂ ਵੇਖੋ ਕਿ ਜਿਹੜੇ ਇਮੀਗ੍ਰੇਸ਼ਨ ਕਰਨ ਤੋਂ ਬਾਅਦ, ਕਿਉਂਕਿ ਜਦੋਂ ਜਹਾਜ਼ ਲੈਂਡ ਹੁੰਦਾ ਹੈ ਉਸ ਤੋਂ ਬਾਅਦ ਉਹਨਾਂ ਨੂੰ ਐਵੀਏਸ਼ਨ ਸੈਂਟਰ ਭੇਜਿਆ ਜਾਂਦਾ ਹੈ ਔਰ ਐਵੀਏਸ਼ਨ ਸੈਂਟਰ ਭੇਜਣ ਤੋਂ ਬਾਅਦ ਉਹਨਾਂ ਨੂੰ ਇੱਥੋਂ ਦੀ ਹੀ ਨਿਕਾਸੀ ਕੀਤੀ ਜਾਂਦੀ ਹੈ। ਔਰ ਇਸ ਵੇਲੇ ਸੁਰੱਖਿਆ ਦੇ ਇੰਤਜ਼ਾਮ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨੇ। ਇਸ ਤੋਂ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਔਰ ਇੱਥੇ ਲਗਾਤਾਰ ਗੱਡੀਆਂ ਜਿਹੜੀਆਂ ਨੇ ਨਿਕਲ ਰਹੀਆਂ ਨੇ ਔਰ ਜਿਹੜੀ ਗੱਡੀਆਂ ਨਿਕਲ ਰਹੀਆਂ ਨੇ ਉਹ 'ਚ ਪੰਜਾਬੀ ਨੌਜਵਾਨ ਨੇ, ਤਾਂ ਅਫਸਰਾਂ ਦੀ ਵੀ ਗੱਡੀਆਂ, ਕਿਉਂਕਿ ਜਿਹੜੀ ਗੱਡੀਆਂ ਛੱਡ ਕੇ ਜਾ ਰਹੀਆਂ ਨੇ ਉਹ ਦੁਬਾਰਾ ਵਾਪਸ ਵੀ ਜਾ ਰਹੀਆਂ ਨੇ, ਉਸ ਦੀ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਔਰ ਪੰਜਾਬੀ ਜਿਹੜੇ ਨੇ ਡਿਪੋਰਟ ਹੋ ਚੁੱਕੇ, ਪਹੁੰਚ ਚੁੱਕੇ ਨੇ। ਲੱਖਾਂ ਰੁਪਈਏ ਲਾ ਕੇ ਪੰਜਾਬੀ ਜਿਹੜੇ ਨੇ ਉਹ America ਜਾਣ ਦੀ ਫਿਰਾਕ 'ਚ ਸੀ, ਲੇਕਿਨ ਉੱਥੇ ਨਹੀਂ ਪਹੁੰਚ ਸਕੇ। ਔਰ ਉਸ ਤੋਂ ਬਾਅਦ ਜਿਹੜਾ ਹੈ ਹੁਣ ਇੱਥੇ ਤੁਸੀਂ ਵੇਖੋ ਕਿ ਆਖਰੀ ਜਿਹੜੇ ਰਹਿ ਗਈ ਹੈ, ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਪਹਿਲੇ ਕੱਢ ਦਿੱਤਾ ਗਿਆ, ਉਸ ਤੋਂ ਬਾਅਦ ਜਿਹੜੇ ਹਰਿਆਣਾ ਦੇ ਲੋਕ ਨੇ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ ਅਤੇ ਉਸ ਤੋਂ ਬਾਅਦ ਬਾਕੀ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਭੇਜਣ ਦਾ ਕੰਮ ਕੀਤਾ ਜਾ ਰਿਹਾ। ਤੀਸਰੀ ਫਲਾਈਟ ਆ ਚੁੱਕੀ ਹੈ ਔਰ ਇਸ ਤੋਂ ਬਾਅਦ ਹੋਰ ਫਲਾਈਟਾਂ ਆਉਣ ਦੀ ਉਮੀਦ ਜਤਾਈ ਜਾ ਰਹੀ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਲੋਕ ਉੱਥੇ ਹਾਲੇ ਵੀ ਫਸੇ ਨੇ ਜਿਹੜੇ ਕਿ America ਦੇ ਵਿੱਚ ਕੈਂਪਾਂ 'ਚ ਬੈਠੇ ਨੇ, ਉਹਨਾਂ ਲੋਕਾਂ ਨੂੰ ਵੀ ਵਾਪਸ ਭੇਜਣ ਦਾ ਕੰਮ ਕੀਤਾ ਜਾਏਗਾ। ਟਰੰਪ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਇਲੀਗਲ ਮਾਈਗ੍ਰੈਂਟਸ ਜਿਹੜੇ ਨੇ, ਚਾਹੇ ਉਹ ਕਿਸੇ ਵੀ ਦੇਸ਼ ਦੇ ਨੇ, ਉਹਨਾਂ ਨੂੰ ਉਹਨਾਂ ਦੇ ਦੇਸ਼ ਭੇਜਿਆ ਜਾਏਗਾ। ਤਾਂ ਇਸ ਨੂੰ ਲੈ ਕੇ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਕਿ ਤੀਸ ਜਹਾਜ਼ ਇੱਥੇ ਪਹੁੰਚ ਚੁੱਕੇ ਨੇ। ਇੱਕ ਜਹਾਜ਼ ਕੱਲ੍ਹ ਰਾਤੀ ਪਹੁੰਚਿਆ, ਇੱਕ ਜਹਾਜ਼ ਉਸ ਤੋਂ ਇੱਕ ਦਿਨ ਪਹਿਲਾਂ ਪਹੁੰਚਿਆ। ਟੋਟਲ ਤਿੰਨ ਜਹਾਜ਼ ਜਿਹੜੇ ਨੇ ਉਹ ਪਹੁੰਚੇ ਨੇ ਔਰ ਜਿਹੜੇ ਵੀ ਨੌਜਵਾਨ ਵਾਪਸ ਪਰਤੇ ਨੇ ਉਹਨਾਂ ਨੇ ਇੱਕੋ ਗੱਲ ਦੱਸੀ ਹੈ ਕਿ ਲੱਖਾਂ ਰੁਪਈਏ ਹਰ ਕਿਸੇ ਦੀ ਜਿਹੜੀ ਅਮਾਊਂਟ ਸੀ, ਕੋਈ ਪੰਜਾਹ ਲੱਖ ਤੋਂ ਘੱਟ ਕਿਸੇ ਦੀ ਨਹੀਂ ਸੀ, ਔਰ ਪੰਜਾਹ ਪੰਜਾਹ ਲੱਖ ਰੁਪਇਆ ਦੇ ਕੇ ਡੰਕੀ ਲਾ ਕੇ ਉਹਨਾਂ ਨੂੰ ਭੇਜਣ ਦੀ ਕੋਸ਼ਿਸ਼ ਕੀਤੀ ਗਈ। ਟਰੈਵਲ ਏਜੰਟਾਂ 'ਤੇ ਕਾਰਵਾਈ ਕੀਤੀ ਜਾ ਰਹੀ ਹੈ, ਪਰ ਹੁਣ ਵੇਖਣਾ ਹੋਏਗਾ ਆਉਣ ਵਾਲੇ ਸਮੇਂ 'ਚ ਹੋਰ ਕਿੰਨੇ ਟਰੈਵਲ ਏਜੰਟਾਂ ਦੇ ਅੜਿੱਕੇ ਚੜ੍ਹਦੇ ਨੇ ਔਰ ਸਰਕਾਰ ਕਿੰਨੀ ਗੰਭੀਰ ਹੁੰਦੀ ਹੈ, ਕਿਉਂਕਿ ਤਿੰਨ ਫਲਾਈਟਾਂ ਦੇ ਆਉਣ ਦੇ ਨਾਲ ਪੂਰੇ ਪੰਜਾਬ ਕੀ ਹਰਿਆਣੇ ਦੇ ਤੱਕਨ ਵੀ ਇਸ ਦੀ ਜਿਹੜੀ ਹੈ ਹਵਾ ਨਜ਼ਰ ਆਈ ਕਿ ਕਿਵੇਂ ਲੋਕ ਕਲਪ ਰਹੇ ਸਨ। ਔਰ ਹੁਣ ਦੇਖਣਾ ਹੋਏਗਾ ਕਿ ਕੀ ਇਸ ਦੇ ਵਿੱਚ ਜਿਹੜਾ ਹੈ ਸਰਕਾਰ ਐਕਸ਼ਨ ਲੈਂਦੀ ਹੈ। ਲੇਕਿਨ ਤਿੰਨ ਫਲਾਈਟਾਂ ਤੋਂ ਬਾਅਦ ਸਿਆਸਤ ਵੀ ਗਰਮਾਈ, ਪਰ ਪੁਨਰਵਾਸ ਕਿਵੇਂ ਹੋਏਗਾ ਇਹ ਵੱਡਾ ਸਵਾਲ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab T V, Amritsar.